ਪਿਛਲੇ ਹੋਲੇ ਮਹੱਲੇ ਨੂੰ ਦੇਖਣ ਵਿੱਚ ਆਇਆ ਕਿ ਸ਼੍ਰੀ ਅਨੰਦਪੁਰ ਸਾਹਿਬ ਜੋ ਐਂਟਰੀ ਗੇਟ ਹੈ ਕੀਰਤਪੁਰ ਸ਼੍ਰੀ ਅਨੰਦਪੁਰ ਸਾਹਿਬ ਰੋਡ ਤੇ, ਉੱਥੇ ਇੱਕ ਨਿਹੰਗ ਸਿੰਘ ਵੱਲੋਂ ਗੁਰੂ ਕੀ ਲਾਡਲੀ ਫੌਜ ਵੱਲੋਂ ਹੁੱਲੜਬਾਜ਼ਾਂ ਨੂੰ ਰੋਕਿਆ ਜਾ ਰਿਹਾ ਸੀ, ਜਿਸ ਦੌਰਾਨ ਉਸ ਨਿਹੰਗ ਸਿੰਘ ਨੌਜਵਾਨ ਦੀ ਮੌਤ ਹੋਈ। ਹੁੱਲੜਬਾਜ਼ੀ ਨੂੰ ਰੋਕ ਕੇ ਇਸ ਨੂੰ ਧਾਰਮਿਕ ਰੰਗ ਦੇ ਵਿੱਚ ਹੀ ਰੰਗਤ ਦੇਣੀ ਚਾਹੀਦੀ ਹੈ। ਔਰਨ ਕੀ ਹੋਲੀ ਮਮ ਹੋਲਾ, ਪੀਰੇ ਹਿੰਦ ਸਰਬੰਸਦਾਨੀ ਸ਼ੇਰੇ ਖੁਦਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲੋਂ ਚਲਾਇਆ ਹੋਇਆ ਹੋਲਾ ਮਹੱਲਾ, ਜੋ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 21, 22, 23 ਮਾਰਚ ਗੁਰੂ ਨਗਰੀ ਸ੍ਰੀ ਕੀਰਤਪੁਰ ਸਾਹਿਬ, 24, 25, 26 ਗੁਰੂ ਨਗਰੀ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਪੂਰੇ ਜਾਹੋ ਜਲਾਲ ਦੇ ਨਾਲ ਮਨਾਇਆ ਜਾ ਰਿਹਾ। ਕੌਮੀ ਤਿਉਹਾਰ ਹੋਲਾ ਮਹੱਲਾ, ਜੋ ਕਿ ਵਰਲਡ ਫੇਮਸ ਇੰਟਰਨੈਸ਼ਨਲ ਪੱਧਰ ਤੇ ਇਸ ਨੂੰ ਮਨਾਇਆ ਜਾਂਦਾ ਹੈ ਤੇ ਵਿਸ਼ਵ ਪ੍ਰਸਿੱਧ ਹੋਣ ਦੇ ਨਾਤੇ ਵਿਸ਼ਵ ਦੀ ਸੰਗਤ ਇਸ ਧਾਰਮਿਕ ਮੇਲੇ ਵਿੱਚ ਸ਼ਿਰਕਤ ਕਰਦੀ ਹੈ। ਪਿਛਲੇ ਹੋਲੇ ਮਹੱਲੇ ਨੂੰ ਦੇਖਣ ਵਿੱਚ ਆਇਆ ਕਿ ਸ਼੍ਰੀ ਅਨੰਦਪੁਰ ਸਾਹਿਬ ਜੋ ਐਂਟਰੀ ਗੇਟ ਹੈ ਕੀਰਤਪੁਰ ਸ਼੍ਰੀ ਅਨੰਦਪੁਰ ਸਾਹਿਬ ਰੋਡ ਤੇ, ਉੱਥੇ ਇੱਕ ਨਿਹੰਗ ਸਿੰਘ ਵੱਲੋਂ ਗੁਰੂ ਕੀ ਲਾਡਲੀ ਫੌਜ ਵੱਲੋਂ ਹੁੱਲੜਬਾਜ਼ਾਂ ਨੂੰ ਰੋਕਿਆ ਜਾ ਰਿਹਾ ਸੀ, ਜਿਸ ਦੌਰਾਨ ਉਸ ਨਿਹੰਗ ਸਿੰਘ ਨੌਜਵਾਨ ਦੀ ਮੌਤ ਹੋਈ। ਇਸ ਲਈ ਜਿੰਨੇ ਵੀ ਹੁੱਲੜਬਾਜ਼ ਇਸ ਧਾਰਮਿਕ ਮੇਲੇ ਵਿੱਚ ਹੁੱਲੜਬਾਜ਼ੀ ਮਚਾਉਂਦੇ ਨੇ, ਮੈਂ ਉਹਨਾਂ ਨੂੰ ਕਹੂੰਗਾ ਕਿ ਇਹ ਇੱਕ ਧਾਰਮਿਕ ਮੇਲਾ ਹੈ ਔਰ ਖਾਲਸੇ ਦਾ ਜਾਹੋ ਜਲਾਲ ਦਾ ਮੇਲਾ ਹੈ। ਇਸ ਮੇਲੇ ਦੇ ਵਿੱਚ ਹੁੱਲੜਬਾਜ਼ੀ ਨੂੰ ਰੋਕ ਕੇ ਇਸ ਨੂੰ ਧਾਰਮਿਕ ਰੰਗ ਦੇ ਵਿੱਚ ਹੀ ਰੰਗਤ ਦੇਣੀ ਚਾਹੀਦੀ ਹੈ ਔਰ ਪੂਰੀ ਸ਼ਰਧਾ ਤੇ ਆਸਥਾ ਦੇ ਨਾਲ ਸ਼੍ਰੀ ਅਨੰਦਪੁਰ ਸਾਹਿਬ ਤੇ ਸ਼੍ਰੀ ਕੀਰਤਪੁਰ ਸਾਹਿਬ ਇਸ ਮੇਲੇ ਵਿੱਚ ਸ਼ਿਰਕਤ ਕਰਨੀ ਚਾਹੀਦੀ ਹੈ। ਕਿਸੇ ਵੀ ਪ੍ਰਕਾਰ ਦੇ ਜੋ ਡੀਜੇ ਹੈ, ਜੋ ਟਰਾਲੀਆਂ ਤੇ ਟਰੈਕਟਰਾਂ ਤੇ ਲੱਗੇ ਹੈ, ਉਹਨਾਂ ਦੀ ਆਵਾਜ਼ ਮੱਧਮ ਕਰਨੀ ਚਾਹੀਦੀ ਹੈ ਜੇ ਗੀਤ ਧਾਰਮਿਕ ਹੈ, ਕਿਉਂਕਿ ਡੀਜੇ ਦੀ ਉੱਚੀ ਆਵਾਜ਼ ਦੇ ਵਿੱਚ ਜੋ ਪਿੱਛੇ ਗੱਡੀਆਂ ਆਉਂਦੀਆਂ, ਉਹਨਾਂ ਦੇ ਹੋਰਨ ਸੁਣਾਈ ਨਹੀਂ ਦਿੰਦੇ। ਔਰ ਖੁਦਾ ਨਾ ਖਾਸਤਾ ਜੇ ਕੋਈ ਐਂਬੂਲੈਂਸ ਹੋਵੇ, ਉਹਦੇ ਵਿੱਚ ਕੋਈ ਸੀਰੀਅਸ ਮਰੀਜ਼ ਹੋਵੇ, ਉਸ ਦਾ ਹੂਟਰ ਵੀ ਉੱਚੇ ਡੀਜੇ ਦੀ ਆਵਾਜ਼ ਦੇ ਵਿੱਚ ਸੁਣਾਈ ਨਹੀਂ ਦੇਗਾ। ਇਸ ਕਰਕੇ ਧਾਰਮਿਕ ਗੀਤਾਂ ਨੂੰ ਬਹੁਤ ਹੌਲੀ ਆਵਾਜ਼, ਮੱਧਮ ਆਵਾਜ਼ ਦੇ ਵਿੱਚ ਵਜਾ ਕੇ ਔਰ ਗੁਰੂ ਪ੍ਰਤੀ ਪੂਰੀ ਸ਼ਰਧਾ ਨਾਲ ਆਉਣਾ ਚਾਹੀਦਾ। ਦੂਸਰਾ, ਜਿਹੜੇ ਬੁਲਟ ਮੋਟਰਸਾਈਕਲ ਵਾਲੇ ਸਲੈਂਸਰ ਖੋਲ੍ਹ ਕੇ ਆਉਂਦੇ ਨੇ, ਮੈਂ ਪ੍ਰਸ਼ਾਸਨ ਨੂੰ ਪੁਰਜ਼ੋਰ ਅਪੀਲ ਕਰੂੰਗਾ ਕਿ ਐਸੇ ਹੁੱਲੜਬਾਜ਼ੀਆਂ ਕਰਨ ਵਾਲਿਆਂ ਦੇ ਖਿਲਾਫ ਸਖਤ ਨਕੇਲ ਕੱਸੀ ਜਾਵੇ। ਪ੍ਰਸ਼ਾਸਨ ਨੂੰ ਪੁਰਜ਼ੋਰ ਅਪੀਲ ਹੈ ਕਿ ਹੋਲੇ ਮਹੱਲੇ ਦੇ ਦੌਰਾਨ ਸ਼ਰਾਰਤੀ ਅਨਸਰਾਂ ਤੇ ਪੂਰੀ ਨਿਗਾਹ ਰੱਖੀ ਜਾਵੇ, ਕਿਉਂਕਿ ਪਿਛਲੇ ਸਮੇਂ ਦੌਰਾਨ ਜੋ ਬੇਅਦਬੀ ਖਾਲਸੇ ਦੇ ਜਨਮ ਸਥਾਨ ਤਖਤ ਸ੍ਰੀ ਕੇਸਗੜ੍ਹ ਸਾਹਿਬ ਹੋਈ ਸੀ, ਜਿਸ ਦੇ ਵਿੱਚ ਮਾਨਯੋਗ ਸਿਵਲ ਕੋਰਟ ਅਦਾਲਤ, ਬਾਰ ਐਸੋਸੀਏਸ਼ਨ ਸ਼੍ਰੀ ਅਨੰਦਪੁਰ ਸਾਹਿਬ ਅਤੇ ਮਾਨਯੋਗ ਸੈਸ਼ਨ ਜ਼ਿਲ੍ਹਾ ਕੋਰਟ ਬਾਰ ਐਸੋਸੀਏਸ਼ਨ ਰੂਪਨਗਰ ਨੇ ਜੋ ਸ਼ਲਾਘਾਯੋਗ ਕਦਮ ਚੁੱਕ ਕੇ ਉਸ ਬੇਅਦਬੀ ਦੇ ਦੋਸ਼ੀ ਨੂੰ ਸਜ਼ਾ ਦਵਾਈ ਸੀ, ਤੇ ਇਸ ਲਈ ਮੈਂ ਪ੍ਰਸ਼ਾਸਨ ਨੂੰ ਫਿਰ ਦੁਬਾਰਾ ਇਹ ਅਪੀਲ ਕਰੂੰਗਾ ਕਿ ਗੁਰੂ ਨਗਰੀ ਸ਼੍ਰੀ ਕੀਰਤਪੁਰ ਸਾਹਿਬ ਅਤੇ ਗੁਰੂ ਨਗਰੀ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਜਿਤਨੇ ਪਵਿੱਤਰ ਧਾਰਮਿਕ ਅਸਥਾਨ ਹਨ, ਉਹਨਾਂ ਦੀ ਅਖੰਡਤਾ ਨੂੰ ਮੁੱਖ ਰੱਖਦਿਆਂ, ਮਰਿਆਦਾ ਨੂੰ ਮੁੱਖ ਰੱਖਦਿਆਂ ਕਿਸੇ ਵੀ ਪ੍ਰਕਾਰ ਦੀ ਬੇਅਦਬੀ ਦੀ ਘਟਨਾ ਦੀ ਰੋਕਥਾਮ ਲਈ ਇਹਨਾਂ ਸ਼ਰਾਰਤੀ ਅਨਸਰਾਂ ਤੇ ਪੁਰਜ਼ੋਰ ਨਿਗਾਹ ਰੱਖੀ ਜਾਵੇ, ਤਾਂ ਜੋ ਇਹ ਹੋਲਾ ਮਹੱਲਾ ਖਾਲਸੇ ਦਾ ਜਾਹੋ ਜਲਾਲ ਬਣ ਕੇ ਹੋਲਾ ਮਹੱਲਾ ਹੀ ਰਹੇ।